Kisan ਵੀਰੋ, ਮਲਚਰ ਦਿਖਾਉਣ ਲੱਗਿਆ ਤੁਹਾਨੂੰ ਜਸਵੰਤ ਸੁਨਾਮ ਵਾਲਿਆਂ ਦਾ। ਇਸ ਵਾਰ ਮਲਚਰ ਦੀ ਡਿਮਾਂਡ ਬਹੁਤ ਸੀ, ਹਰ ਸਾਲ ਹੀ ਪਿਛਲੇ 2-3 ਸਾਲਾਂ ਤੋਂ ਇਹ ਇੰਪਲੀਮੈਂਟ ਪੂਰਾ ਨਹੀਂ ਹੋ ਰਿਹਾ ਮਾਰਕੀਟ ਦੇ ਵਿੱਚ। ਤੇ ਬਈ ਬਹੁਤ ਸਾਰੀਆਂ ਕੰਪਨੀਆਂ ਦੇ ਆਉਂਦੇ ਨੇ, ਆਪਾਂ ਨੂੰ ਜਸਵੰਤ ਦਾ ਕਿਵੇਂ ਲੱਗ ਰਿਹਾ ਚਲਾ ਕੇ?
ਬਾਈ ਜੀ, ਜਸਵੰਤ ਦਾ ਪਹਿਲਾਂ ਤਾਂ ਐਂ ਆ ਵੀ ਜਸਵੰਤ ਦਾ ਜਿਹੜਾ ਟੈਕਨੋਲੋਜੀ 'ਚ ਥੋੜਾ ਇਹਨਾਂ ਨੇ ਸੁਧਾਰ ਲੈ ਕੇ ਆਂਦਾ ਆਪਦਾ, ਪਿਛਲੇ ਸਾਲਾਂ ਨਾਲੋਂ ਵਧੀਆ ਟੈਕਨੋਲੋਜੀ 'ਚ।
ਹੂੰ
ਇੱਕ ਜਿਹੜੇ ਇਹਦੇ ਬੈਕ ਸਾਈਡ ਤੇ ਬਲੇਡ ਹੁੰਦੇ ਹੈਗੇ ਬਾਸਕਟ 'ਚ, ਉਹਨਾਂ ਦੀ ਗਿਣਤੀ ਵਧਾ ਦਿੱਤੀ ਹੈ, ਠੀਕ ਹੈ ਜੀ।
ਹੂੰ ਵੀ ਬਰੀਕ ਜ਼ਿਆਦਾ ਕਰ।
ਬਰੀਕ ਜ਼ਿਆਦਾ ਕਰਦਾ। ਤੁਹਾਡੇ ਸਾਹਮਣੇ ਵੀ ਆਪਣਾ ਪੂਸੇ ਦੇ ਝੋਨੇ ਦੀ ਪਰਾਲੀ 'ਚ ਖੜੇ ਆਪਾਂ, ਠੀਕ ਹੈ ਜੀ, ਇਹ ਤੁਹਾਡੇ ਸਾਹਮਣੇ ਹੈ।
ਹੂੰ ਹਾਂ, ਕਿੱਡੇ ਕਿੱਡੇ ਕਰਚੇ ਨੇ ਤਾਂ ਵੀ ਇਹਨੇ ਪੂਰੀ ਵਧੀਆ ਸਫਾਈ ਕਰੀ ਆ।
ਕਰਚਿਆਂ ਦੇ ਵੱਡੇ ਵੱਡੇ, ਵਧੀਆ ਸਫਾਈ ਕਰੀ ਹੈ, ਠੀਕ। ਹਾਂਜੀ ਹਾਂਜੀ।
ਤੇ ਬਾਕੀ ਹੋਰ ਬਾਈ ਕਿਵੇਂ ਆ ਇਹਦਾ?
ਇਹ ਇੱਕ ਬਾਈ ਜੀ ਆਏ ਆਗਾ ਵੀ ਬੰਦਾ ਚੀਜ਼ ਆਪਾਂ ਲੈ ਤਾਂ ਲੈਂਦੇ ਆਗੇ, ਉਹਦੇ ਹਿਸਾਬ ਨਾਲ ਜਿਹੜੀ ਹੁੰਦੀ ਆ ਸਰਵਿਸ ਬੰਦੇ ਤੋਂ ਪ੍ਰੋਵਾਈਡ ਕਰਵਾਉਂਦੇ ਆ ਜਿਵੇਂ, ਠੀਕ ਹੈ ਜੀ, ਉਹ ਬਹੁਤ ਵਧੀਆ ਹੈਗੀ।
ਹੂੰ
ਜਿਵੇਂ ਸਾਡੇ ਬਾਈ ਜੀ ਇੱਥੇ ਜਿੱਥੋਂ ਜਿਨ੍ਹਾਂ ਤੋਂ ਲੈਤਾ ਸੀ JR agro technology ਵਾਲੇ ਬਰਨਾਲਾ ਰੋਡ ਤੋਂ, ਤੇ ਉਹਨਾਂ ਦਾ ਵਧੀਆ ਸਿਸਟਮ ਸਾਨੂੰ ਬਹੁਤ ਵਧੀਆ ਲੱਗਿਆ ਵਿੱਚ।
ਹੂੰ ਵੀ ਕੋਈ ਦਿੱਕਤ ਤਾਂ ਨਹੀਂ ਆਈ?
ਨਹੀਂ ਜੀ, ਇੱਕ ਕੋਈ ਪਰਸੈਂਟ 1%
ਜੇ ਬੁਲਾਉਣਾ ਵੀ ਪਿਆ ਚੱਕਰ ਚੁੱਕਰ ਮੈਚ ਕਰਨ ਵਾਸਤੇ?
ਨਹੀਂ ਜੀ।
ਠੀਕ ਹੈ, ਵੀ ਸਰਵਿਸ ਇੱਕ ਨੰਬਰ ਹੈ।
ਹਾਂਜੀ, ਸਹੀ ਹੈ। ਸਰਵਿਸ ਪੱਖੋਂ ਬਾਈ ਜੀ ਬਹੁਤ ਵਧੀਆ। ਜੇ ਕੋਈ ਸਾਨੂੰ ਵੈਸੇ ਤਾਂ ਆਪਣੇ Tractor ਦੇ ਨਾਲ ਚੱਕਰ ਇਦਾਂ ਹੀ ਮਿਲ ਗਏ, ਜੇ ਕਦੀ ਕਦਾਰ ਜੇ ਨਹੀਂ ਵੀ ਕਿਸੇ ਦੇ ਚੱਕਰ ਮਿਲਦੇ ਜਾਂ ਕੁਝ ਬਦਲਣਾ ਪੈਂਦਾ ਵੀ ਬਾਈ ਜਸਵੰਤ ਵਰਗਿਆਂ ਦਾ ਮਤਲਬ ਸਰਕਲ ਦੇ ਹਿਸਾਬ ਦੇ ਨਾਲ ਆਪਾਂ ਦੱਸਣਾ ਚਾਹਾਂਗੇ ਵੀ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਆਉਂਦੀ ਸਰਵਿਸ ਦੇ ਉੱਪਰ।
ਹੂੰ ਠੀਕ ਹੈ। ਹੂੰ ਠੀਕ ਹੈ, ਸੁਪਰ ਸੀਡਰ ਵੀ ਚੱਲਦੇ ਨੇ ਤੁਹਾਡੇ ਲਵੇ ਇਹਨਾਂ ਦੇ।
ਹਾਂਜੀ।
ਤੇ ਬਾਕੀ ਸਫਾਈ ਚੈੱਕ ਕਰ ਸਕਦੇ ਹੋ ਤੁਸੀਂ, 50-50 ਡੀ ਤੇ ਚੱਲ ਰਿਹਾ, 8 ਫੁੱਟਾ ਪੂਰਾ ਵਧੀਆ, ਕੋਈ ਲੋਡ ਲੂਡ?
ਨਾ ਜੀ ਬਾਈ ਜੀ।
ਠੀਕ ਹੈ, ਵੀ ਕੋਈ ਲੋਡ ਨਹੀਂ, ਤੁਸੀਂ ਦੇਖ ਸਕਦੇ ਹੋ ਵਧੀਆ ਚੱਲ ਰਿਹਾ।
ਹਾਂਜੀ।
ਤੇ ਬਾਈ JR agro technology Rampure Phul ਵਾਲੇ ਨੇ ਦਿੱਤਾ ਇਹ ਜਸਵੰਤ ਸੁਨਾਮ ਵਾਲਿਆਂ ਦਾ।